ਅੱਜ ਉਹਨਾਂ ਨੇ ਕਰਕੇ ਵਿਖਾਤਾ। ਡਿਕਟੇਟਰਸ਼ਿਪ ਲਾਗੂ ਹੋਈ ਹੈ ਔਰ ਮੈਂ ਸਮਝਦਾ ਕਿ ਜੋ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਵੇਲੇ ਜਿਸ ਤਰ੍ਹਾਂ ਉਹ ਮੈਟਰ ਸੁਪਰੀਮ ਕੋਰਟ ਤੱਕ ਗਿਆ ਔਰ ਜਿਹੜੇ ਉਦੋਂ ਦੇ ਇਲੈਕਸ਼ਨ ਨੂੰ ਕੰਡਕਟ ਕਰ ਰਹੇ ਸੀ ਮਸੀਹ ਸਾਹਿਬ, ਉਹਨਾਂ ਦੇ ਖਿਲਾਫ ਸਟ੍ਰਿਕਚਰ ਪਾਸ ਹੋਏ। ਅੱਜ ਦੇ ਹਾਲਾਤ ਵੀ ਉਹੀ ਬਣੇ ਆ ਕਿ ਅੱਜ ਜਿਹੜੇ ਸੇਖੜੀ ਸਾਹਿਬ ਨੇ ਡਿਵੀਜ਼ਨਲ ਕਮਿਸ਼ਨਰ, ਮੈਂ ਸਮਝਦਾ ਦਿਨ ਇਹਨਾਂ ਦੀ ਵੀ ਪੁੱਠੀ ਗਿਣਤੀ ਸ਼ੁਰੂ ਹੈ ਕਿ ਸਟ੍ਰਿਕਚਰ ਇਹਨਾਂ ਦੇ ਖਿਲਾਫ ਵੀ ਪਾਸ ਹੋਣੇ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਕਮਿਸ਼ਨਰ ਆਫ ਪੁਲਿਸ ਸ੍ਰੀ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਡੰਡਾ ਤੰਤਰ ਨੂੰ ਬਹੁਤ ਵਧੀਆ ਤਰੀਕੇ ਨਾਲ ਅੱਜ ਲਾਗੂ ਕੀਤਾ। ਉਹਨਾਂ ਨੇ ਅੱਜ ਰਿਕਾਰਡ ਕਾਇਮ ਕਰਤਾ ਕਿ ਮੇਅਰ ਦੀ ਇਲੈਕਸ਼ਨ, ਇਹ ਦੱਸਣਗੇ, 2 ਮਿੰਟ 'ਚ ਮੇਅਰ ਦੀ ਇਲੈਕਸ਼ਨ ਕੰਪਲੀਟ ਹੋ ਗਈ। 2 ਮਿੰਟ 'ਚ 90 ਕਾਉਂਸਲਰ ਤੋਂ ਵੱਧ ਹੋਣ, 85 ਕਾਉਂਸਲਰ, ਇਹ 7 ਐਮਐਲਏ, ਹੱਥ ਖੜੇ ਕਰਦਿਆਂ, ਹੱਥ ਥੱਲੇ ਕਰਦਿਆਂ, ਦੋ ਕੈਂਡੀਡੇਟ, ਪਾਰਟੀਆਂ ਦੇ ਕੈਂਡੀਡੇਟ ਪੇਸ਼ ਹੁੰਦੇ ਹੋਏ, ਇਹ ਸਾਰਾ ਕੁਝ 2 ਮਿੰਟ 'ਚ ਕਦੇ ਪੂਰਾ ਹੀ ਨਹੀਂ ਹੋ ਸਕਦਾ। ਮਗਰ ਕਿਉਂਕਿ ਜਾਦੂਗਰ ਭੁੱਲਰ ਸਾਹਿਬ ਮੌਜੂਦ ਸਨ ਤੇ ਭੁੱਲਰ ਸਾਹਿਬ ਦੀ ਹਾਜ਼ਰੀ 'ਚ ਤਾਂ ਇਹ ਪੱਕਾ ਹੀ ਸੀ ਕਿ ਜਾਦੂਗਰੀ ਕੋਈ ਨਾ ਕੋਈ ਨਿਕਲ ਕੇ ਆਉਣੀ ਸੀ। ਅੱਜ ਮੈਂ ਤੁਹਾਨੂੰ ਇਹ ਦੱਸਦਾ ਕਿ ਅੰਦਰ ਹੋਇਆ ਕੀ। ਬਾਕੀ ਮੈਂ ਵੈਸੇ ਤਾਂ ਚਾਹੂੰਗਾ ਕਿ ਤੁਸੀਂ ਦੱਸੋ ਇਹ ਸਾਰੀ ਗੱਲ, ਕਿਉਂਕਿ ਤੁਸੀਂ ਇਹ ਸਾਰੇ ਕਾਉਂਸਲਰ ਸਾਹਿਬਾਨ ਅੰਦਰ ਸੀ। ਜਿੱਥੇ ਜਿੱਥੇ ਕੋਈ ਜੋ ਇਹਨਾਂ ਨੇ ਮੈਨੂੰ ਗੱਲ ਦੱਸੀ, ਮੈਂ ਤੁਹਾਨੂੰ ਦੱਸੂਗਾ। ਇਹ ਭਾਈ ਸਾਹਿਬ ਨੇ ਵਾਰਡ ਨੰਬਰ 38 ਤੋਂ ਭਗਵੰਤ ਸਿੰਘ ਕਮਲ, ਇਹ ਜਿੰਨੇ ਵੀ ਆਪ ਵਾਲੇ ਸੀਗੇ, ਇਹ ਗਿਣਤੀ 'ਚ ਜੋ ਮੈਨੂੰ ਟਰੱਕਾਂ ਵਾਲਾ ਸਾਹਿਬ ਦੱਸਦੇ ਆ 30 35 ਹੋਣੇ, ਵੱਧ ਤੋਂ ਵੱਧ 35 ਬੰਦੇ, ਉਸ ਤੋਂ ਵੱਧ ਨਹੀਂ।
ਮਰ ਕੇ ਜੀ।
ਅੱਛਾ, ਉਹਨਾਂ ਨੇ ਅੱਜ ਪਛਾਣ ਵੀ ਵੱਖਰੀ ਰੱਖੀ ਸੀ। ਉਹਨਾਂ ਸਾਰਿਆਂ ਦੇ ਗਲ 'ਚ ਉਹ ਬਿੱਲੇ ਪਵਾਏ ਸਨ ਝਾੜੂ ਵਾਲੇ ਕਿ ਇਹ ਵੱਖਰੀ ਦਿਸਣ, ਪੁਲਿਸ ਨੂੰ ਵੀ ਪਤਾ ਲੱਗ ਜੇ ਕਿ ਕਿੱਥੇ ਸਾਡਾ ਬੰਦਾ ਨਾ ਰੋਕ ਦੇ। ਆਹ ਸੁਣ ਲਓ ਅੰਦਰ ਹੋਇਆ ਕੀ, ਸ਼ੁਰੂ ਤੋਂ ਕਹਾਣੀ ਦੱਸ ਦਿਓ।
ਸਭ ਤੋਂ ਪਹਿਲਾਂ ਮੈਂ
ਤੁਸੀਂ ਬੋਲੀ ਚੱਲੋ ਜੀ।
ਅੱਜ ਤੱਕ ਕਦੀ ਪਹਿਲਾਂ ਵੀ ਮੈਂ 4 ਇਲੈਕਸ਼ਨਾਂ ਲੜੀਆਂ ਨੇ, 4 ਵਾਰੀ ਮੈਂ ਕੌਂਸਲਰ ਬਣਿਆ, ਪਰ ਅੱਜ ਤੱਕ ਇਹੋ ਜਿਹਾ ਸਿਸਟਮ ਨਹੀਂ ਵੇਖਿਆ ਜਿਹੜਾ ਅੱਜ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਅੰਦਰ ਜਾਣ ਤੋਂ ਪਹਿਲਾਂ ਇੰਨੀ ਵਾਰੀ ਤਲਾਸ਼ੀ ਲਈ ਗਈ। ਚੁਣੇ ਹੋਏ ਨੁਮਾਇੰਦਿਆਂ ਦੀ ਤਲਾਸ਼ੀ, ਮੈਨੂੰ ਇਹ ਨਹੀਂ ਸਮਝ ਲੱਗੀ ਵੀ ਅਸੀਂ ਸਹੁੰ ਚੁੱਕਣ ਗਏ ਹਾਂ ਜਾਂ ਸਾਨੂੰ ਕੀ ਸਮਝ ਕੇ ਇਹਨਾਂ ਨੇ ਇੰਨੀ ਵਾਰੀ ਤਲਾਸ਼ੀ ਲਈ। 4 ਜਗ੍ਹਾ ਸਾਡੀ ਤਲਾਸ਼ੀ ਲਈ ਗਈ, ਲੇਡੀਜ਼ ਦੀ ਤਲਾਸ਼ੀ ਲਈ ਗਈ, ਜਿਹੜਾ ਕਿ ਇਹ ਬਹੁਤ ਸ਼ਰਮਨਾਕ ਗੱਲ ਆ। ਪੈਨ ਤੱਕ ਨਹੀਂ ਸਾਡਾ ਅੰਦਰ ਜਾਣ ਦਿੱਤਾ ਗਿਆ, ਮੋਬਾਈਲ ਤੱਕ ਕੋਈ ਚੀਜ਼ ਨਹੀਂ ਅੰਦਰ ਜਾਣ ਦਿੱਤੀ।
ਔਰ ਅੰਦਰ ਜਾ ਕੇ ਜਿਹੜਾ ਸਹੁੰ ਚੁੱਕ ਸਮਾਗਮ ਹਾਲੀ ਸ਼ੁਰੂ ਹੋਇਆ, ਉਹਨੂੰ ਕਮਿਸ਼ਨਰ ਸਾਹਿਬ ਨੂੰ ਚੁੱਕ ਕੇ ਲਿਆਏ ਨੇ ਦੋ ਬੰਦੇ। ਮੈਨੂੰ ਨਹੀਂ ਪਤਾ,
ਕਮਿਸ਼ਨਰ ਸਾਹਿਬ ਆ ਜਿਹਨਾਂ ਇਹਨਾਂ ਦੀ ਗੱਲ ਕਰਦੇ ਆ,
ਇਹਨਾਂ ਨੂੰ ਦੋ ਬੰਦੇ ਚੁੱਕ ਕੇ ਲਿਆਏ ਨੇ ਜੀ। ਲਿਆਣ ਕੇ ਉਹਨਾਂ ਡਿਵੀਜ਼ਨਲ ਕਮਿਸ਼ਨਰ ਨੂੰ ਕੁਰਸੀ ਤੇ ਬਹਾਇਆ। ਉਹਦੀ ਆਵਾਜ਼ ਦੀ ਸਮਝ ਨਹੀਂ ਸੀ ਲੱਗ ਰਹੀ ਵੀ ਉਹ ਕੀ ਕਹਿ ਰਹੇ ਨੇ। ਦੋ ਵਾਰੀ ਉਹਦਾ ਇਤਰਾਜ਼ ਹੋਇਆ ਵੀ ਬੋਲੋ, ਸਾਨੂੰ ਸਮਝ ਨਹੀਂ ਲੱਗ ਰਹੀ। ਅਸੀਂ ਇਤਰਾਜ਼ ਕੀਤਾ ਵੀ ਸਾਡੇ ਤੱਕ ਤੇ ਫਾਰਮ ਨਹੀਂ ਪਹੁੰਚੇ ਸਹੁੰ ਦੇ, ਪਹਿਲਾਂ ਸਹੁੰ ਦੇ ਫਾਰਮ ਤੇ ਸਾਨੂੰ ਪਹੁੰਚਾਓ ਤਾਂ ਹੀ ਸਹੁੰ ਚੁੱਕੀ ਜਾਏਗੀ।
ਇੱਧਰ ਵੇਖੋ,
ਪਰ ਓਨੇ ਚਿਰ ਨੂੰ ਸਹੁੰ ਚੁੱਕੀ ਗਈ, ਦਬਾ ਦਬ ਸਹੁੰ ਚੁਕਾ ਕੇ ਇਹ ਜਿਹੜੇ
ਸਹੁੰ ਚੁੱਕਾ ਭੈਣ ਜੀ ਬੈਠੇ ਆ, ਪਤਾ ਹੀ ਨਹੀਂ ਲੱਗਿਆ ਸਹੁੰ ਕਦੋਂ ਚੁੱਕੀ ਗਈ। ਹੁਣ ਸਹੁੰ ਵੇਖ ਲਓ, ਆਹ ਸਹੁੰ ਚੁੱਕਣੀ ਸੀ ਜੀ। ਸਹੁੰ ਚੁੱਕਦਿਆਂ ਵੀ ਮੈਨੂੰ ਲੱਗਦਾ 40 ਸਕਿੰਟ ਲੱਗ ਜਾਣੇ ਸੀਗੇ, ਮਤਲਬ ਘੱਟ ਤੋਂ ਘੱਟ, ਜੇ ਜਿੰਨੀ ਮਰਜ਼ੀ ਵੰਦੇ ਭਾਰਤ ਦੀ ਭਾਵੇਂ ਸਪੀਡ ਹੋਵੇ, ਮਗਰ ਇਹਨਾਂ ਨੇ ਉਹ ਕੰਮ ਵੀ ਮੁਕਾਤਾ, 3 ਮਿੰਟ 'ਚ ਤਾਂ ਮੇਅਰ ਅਨਾਉਂਸ ਹੋ ਗਿਆ। ਆ ਦੱਸਿਓ ਨਾ ਇਹਦੇ ਤੇ ਘੁੱਗੀ ਮਰਵਾਈ ਕਿਸੇ ਦੀ, ਹਾਜ਼ਰੀ 'ਚ ਘੁੱਗੀ ਆ, ਕਿਸੇ ਦਾ ਨਾਂ ਨਹੀਂ, ਕਿਸੇ ਦੀ ਘੁੱਗੀ ਨਹੀਂ, ਸਾਰੇ ਫਾਰਮ ਜਿਵੇਂ ਲੈ ਕੇ ਗਏ ਉਸ ਤਰ੍ਹਾਂ ਮੋੜ ਕੇ ਵਾਪਸ ਲਿਆ।
ਕੁਛ ਨਹੀਂ ਹੋਇਆ ਜੀ।
ਤੇ ਅਰੋੜਾ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਅਕਾਲੀ ਦਲ ਦੇ ਬੰਦੇ ਤੋਂ।
ਉਹ ਸੁਣ ਤਾਂ ਲੈ ਯਾਰ, ਅਰੋੜਾ ਹੋਰ ਕੀ ਕਹੂ ਹੁਣ, ਇਹ ਤੇਰੇ ਸਾਹਮਣੇ ਬੈਠੇ ਆ, ਸਾਡੀ ਤੈਨੂੰ ਸੁਣਦੀ ਨਹੀਂ, ਅਰੋੜਾ ਸਾਹਿਬ ਦੀ ਸੁਣੀ ਜਾਂਦੇ।
ਅਸੀਂ ਹਾਲੀ ਤੇ ਸਾਨੂੰ ਅਸੀਂ ਅੰਦਰ ਬੈਠੇ ਚੱਜ ਨਾਲ ਕੁਰਸੀਆਂ ਵੀ ਨਹੀਂ ਸਿੱਧੀਆਂ ਕੀਤੀਆਂ ਤੇ ਕੰਵਲ ਸਾਹਿਬ ਸਟੇਜ ਤੇ ਚੜ੍ਹੇ ਨੇ। ਸਾਨੂੰ ਨਹੀਂ, ਉਹ ਕਾਉਂਸਲਰ ਸਾਹਿਬ ਜਿਹੜੇ ਆ, ਉਹਨਾਂ ਕਿਹਾ ਜੀ ਆਮ ਆਦਮੀ ਪਾਰਟੀ ਵੱਲੋਂ mayor Moti Bhatia, senior deputy mayor ਫਲਾਣਾ, ਉਹ ਬਾਹਾਂ ਖੜੀਆਂ ਕਰੋ ਜੀ। ਉਹਨਾਂ ਨੇ ਪੰਜਾਂ ਸੱਤਾਂ ਦਸਾਂ ਨੇ ਜਿਨ੍ਹਾਂ ਨੇ ਬਾਹਾਂ ਖੜੀਆਂ ਕੀਤੀਆਂ, ਬਣ ਗਏ, ਬਣ ਗਏ, ਬਣ ਗਏ। ਤੇ ਉਹ ਓਨੇ ਚਿਰ ਨੂੰ ਕਾਂਗਰਸ ਵਾਲੇ ਜਿਹੜੇ ਮਾਰ ਕੇ ਛਾਲਾਂ ਚੜ੍ਹ ਗਏ। ਅਸੀਂ ਵੀ ਉੱਠ ਕੇ ਰੌਲਾ ਪਾਇਆ ਵੀ ਇਹ ਕਿਸ ਤਰ੍ਹਾਂ ਦੀ ਇਲੈਕਸ਼ਨ ਆ। ਹੁਣ ਉਹ ਸਾਰੇ ਅਫਸਰ ਕੀ ਵਗੈਰਾ, ਮਾਨੀ ਮਿੰਟ ਡੇਢ ਮਿੰਟ ਦੇ ਵਿੱਚ, 2 ਮਿੰਟਾਂ 'ਚ ਕੰਮ ਮੁੱਕ ਗਿਆ ਜੀ। ਉੱਥੇ ਪਿਛਲੀਆਂ ਬੂਹਿਆਂ ਥਾਣੀ ਨਿਕਲ ਕੇ ਬਾਹਰ ਚਲੇ ਗਏ। ਕਿਸੇ ਨੇ ਸੁਣਵਾਈ ਕੀਤੀ ਨਹੀਂ, ਪੁੱਛਿਆ ਤੱਕ ਨਹੀਂ ਵੀ ਹੋਰ ਕੋਈ ਕੈਂਡੀਡੇਟ ਹੈਗਾ ਨਹੀਂ ਹੈਗਾ, ਅਕਾਲੀ ਦਲ ਦਾ ਕਿਹੜਾ ਵਾ, ਕਾਂਗਰਸ ਦਾ ਕਿਹੜਾ, ਕੋਈ ਗੱਲ ਹੀ ਨਹੀਂ ਹੋਈ। ਕਿਸੇ ਕਿਸਮ ਦਾ ਕੋਈ ਇਲੈਕਸ਼ਨ ਵਾਲੀ ਗੱਲ ਹੀ ਨਹੀਂ ਹੈਗੀ।
ਤੁਸੀਂ ਐਂ ਕਰੋ, ਅਰੋੜਾ ਸਾਹਿਬ ਨੇ ਤਾਂ ਕਹਿ ਦਿੱਤਾ, ਅਰੋੜਾ ਸਾਹਿਬ ਤਾਂ ਬਾਹਰ ਸੀ। ਐਂ ਕਰੋ, 41 ਕਾਂਗਰਸ ਦੇ ਕਾਉਂਸਲਰਾਂ ਨੂੰ ਪੁੱਛ ਲਓ, 6-7 ਬੀਜੇਪੀ ਵਾਲਿਆਂ ਨੂੰ ਪੁੱਛ ਲਓ, 4 ਸਾਨੂੰ ਪੁੱਛ ਲਓ, ਇੱਕ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛ ਲਿਓ ਕਿ ਕੋਈ ਵੋਟਾਂ ਦਾ ਕੰਮ ਵੀ ਹੋਇਆ ਕਿ ਨਹੀਂ ਹੋਇਆ। ਔਰ ਸ਼ਾਇਦ ਪਹਿਲੀ ਵਾਰੀ ਹੋਇਆ। ਵੈਸੇ ਭੁੱਲਰ ਸਾਹਿਬ ਕਮਿਸ਼ਨਰ ਪੁਲਿਸ ਵਧਾਈ ਦੇ ਪਾਤਰ ਆ, ਨਵਾਂ Guinness Book of World Record ਕਾਇਮ ਕਰਤਾ ਕਿ 2 ਮਿੰਟ 'ਚ ਜਿਨ੍ਹਾਂ ਕੋਲ 30-35 ਬੰਦੇ ਸੀ ਉਹਨਾਂ ਨੂੰ ਮੇਅਰ ਬਣਾ ਕੇ ਆਮ ਆਦਮੀ ਪਾਰਟੀ ਨੂੰ ਬਾਹਰ ਕੱਢ ਦਿੱਤਾ। ਇਹ ਹੋਰ ਕੋਈ ਪੁਲਿਸ ਵਾਲਾ ਨਹੀਂ ਕਰ ਸਕਦਾ ਸੀ। ਇਹ ਚੌੜੇ ਦਾ ਸਮਰਥਕ ਜਿਹਨੇ ਚੌੜੇ ਨੂੰ ਥਾਪੀ ਦਿੱਤੀ ਹੋਵੇ ਉਹ ਉਹੀ ਕਰ ਸਕਦਾ ਸੀਗਾ ਇਹ ਚਮਤਕਾਰੀ ਕੰਮ। ਔਰ ਮਸੀਹ ਸਾਹਿਬ ਦੇ ਬਾਅਦ ਜਿਹੜੇ ਚੰਡੀਗੜ੍ਹ ਦੀ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਈ ਸੀ, ਮੈਂ ਸਮਝਦਾ ਹੁਣ ਭੁੱਲਰ ਸਾਹਿਬ ਦਾ ਵੀ ਤੇ ਸਤਿਕਾਰਯੋਗ ਸੇਖੜੀ ਸਾਹਿਬ ਦਾ ਵੀ ਸਨਮਾਨ ਤਾਂ ਹੋਣਾ ਚਾਹੀਦਾ ਆਮ ਆਦਮੀ ਪਾਰਟੀ ਵੱਲੋਂ, ਮਗਰ ਅਸੀਂ ਇਹਨਾਂ ਨੂੰ ਹਾਈ ਕੋਰਟ ਦੀਆਂ ਬਰੂਹਾਂ ਤੇ ਲੈ ਕੇ ਜਾਵਾਂਗੇ। ਵੀਡੀਓਗ੍ਰਾਫੀ ਸਾਹਮਣੇ ਆਊਗੀ ਔਰ ਸਾਹਮਣੇ ਵੀਡੀਓਗ੍ਰਾਫੀ 'ਚ ਤੁਹਾਨੂੰ ਪਤਾ ਲੱਗੂਗਾ ਕਿ ਵੀਡੀਓ ਤਾਂ ਚੱਲੀ 2 ਮਿੰਟ, ਦੋ ਤੋਂ ਬਾਅਦ 2.5 ਮਿੰਟ ਵੀਡੀਓ ਕੋਈ ਨਹੀਂ ਹੋਣੀ ਔਰ ਸਿਰਫ ਸਟੇਜ ਦੀ ਹੈ। ਔਰ ਕਮਾਲ ਦੀ ਗੱਲ ਇਹ ਆ ਕਿ ਇੰਨਾ ਰੌਲਾ ਪੈ ਗਿਆ, ਸਟੇਜ ਦੇ ਪਿੱਛੋਂ ਹੀ ਲੈ ਗਏ ਕੱਢ ਕੇ। ਆਮ ਆਦਮੀ ਪਾਰਟੀ ਦੇ ਕਾਉਂਸਲਰ ਕੀ ਉਸ ਗੇਟ ਚੋਂ ਨਿਕਲੇ ਜੀ, ਜਿਸ ਗੇਟ ਚੋਂ ਇਹ ਸਾਰੇ ਨਿਕਲੇ? ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਤੇ ਭਾਜਪਾ ਵਾਲੇ ਆਏ ਉਸ ਗੇਟ ਤੋਂ ਬਾਹਰ? ਨਹੀਂ। ਪੁਲਿਸ ਉਹਨਾਂ ਨੂੰ, 500 ਪੁਲਿਸ ਵਾਲਾ ਭੁੱਲਰ ਸਾਹਿਬ ਨੇ ਅੰਦਰ ਲਾਇਆ ਸੀ, ਜਿਹੜਾ ਉਹਨਾਂ ਨੂੰ ਦੂਜੇ ਗੇਟ ਚੋਂ ਕੱਢ ਕੇ ਬਾਹਰ ਲੈ ਗਿਆ। ਇਹ ਤਾਂ ਇਲੈਕਸ਼ਨ ਹੋਈ ਆ, ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਗਈਆਂ ਨੇ। ਔਰ ਆਪ ਹੀ ਇਹਨਾਂ ਭਾਈ ਸਾਹਿਬ ਨੇ ਤਿੰਨੇ ਐਲਾਨ ਤੇ ਆ ਜਿਹੜੇ ਵਾਰਡ ਨੰਬਰ 38 ਤੋਂ ਨੇ, ਆਪਣਾ ਕੀ ਨਾਮ, ਕਵਲਜੀਤ ਸਿੰਘ, ਭਗਵੰਤ ਸਿੰਘ ਕਵਲ ਸਾਹਿਬ। ਇਸ ਲਈ ਇਹ ਤਾਂ ਅੱਜ ਲੋਕਤੰਤਰ ਦੀਆਂ ਧੱਜੀਆਂ ਉੜੀਆਂ ਨੇ। ਔਰ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ ਬਿਫੋਰ ਇਲੈਕਸ਼ਨ ਕਿ ਆਮ ਆਦਮੀ ਪਾਰਟੀ ਕੋਲ ਬਹੁਮਤ ਨਹੀਂ ਸੀ, ਔਰ ਅੱਜ ਦੀ ਇਲੈਕਸ਼ਨ ਨੇ ਇਹ ਸਾਬਤ ਕਰਤਾ। ਹਿਸਟੋਰੀਕਲੀ ਕੋਈ ਇਲੈਕਸ਼ਨ ਕੱਢ ਲਿਓ, ਮੈਨੂੰ ਲੱਗਦਾ ਜਿਹੜੀ ਇਹਨਾਂ ਨੇ ਜਲੰਧਰ ਕਰਾਈ ਆ, ਲੁਧਿਆਣੇ ਕਰਾਈ ਆ, ਉਹ ਵੀ 2 ਮਿੰਟ 'ਚ ਪੂਰੀ ਨਹੀਂ ਹੋਈ ਹੋਣੀ ਇਲੈਕਸ਼ਨ, ਕਿਉਂਕਿ ਇੱਥੇ ਨੰਬਰ ਨਹੀਂ ਸੀ। ਇਹਨਾਂ ਨੇ ਪਾਈ ਕਾਰਵਾਈ ਤੇ ਅੱਜ ਹਾਈ ਕੋਰਟ ਦੀ ਤੋਹੀਨ, ਹਾਈ ਕੋਰਟ ਦੇ ਆਰਡਰਾਂ ਦੀਆਂ ਧੱਜੀਆਂ ਉਡਾਤੀਆਂ।
ਤੇ ਪੁਲਿਸ ਕਮਿਸ਼ਨਰ ਨੂੰ ਚੇਂਜ ਕਰ ਦਿੱਤਾ ਗਿਆ ਹੈ, ਪਤਾ ਲੱਗਿਆ ਵਿੱਚ।
ਹਾਂਜੀ।
ਭੁੱਲਰ ਜੀ ਨੂੰ, ਗੁਰਪ੍ਰੀਤ ਭੁੱਲਰ ਨੂੰ ਕੁਝ ਚੇਂਜ ਕਰਕੇ ਲੁਧਿਆਣੇ ਭੇਜ ਲੁਧਿਆਣੇ ਪੁਲਿਸ।
ਰਿਵਾਰਡ ਮਿਲੇ ਲੁਧਿਆਣੇ ਤੇ ਪੁਲਿਸ ਕਮਿਸ਼ਨਰ।
ਨਹੀਂ ਮਿਲਣਾ ਚਾਹੀਦਾ। ਮੈਂ ਤਾਂ ਕਹਿੰਦਾ ਇਹਨਾਂ ਨੂੰ ਡੀਜੀਪੀ ਲਾ ਦਿਓ ਪੰਜਾਬ 'ਚ, ਔਰ ਦੋ ਚਾਰ ਬਲਾਸਟ ਹਲੇ ਘੱਟ ਹੋਏ ਆ, ਹੋਰ ਹੋ ਜਾਣਗੇ, ਜਿੱਦਾਂ ਵਧੀਆ ਕੰਮ ਇਹ ਕਰ ਰਹੇ। ਭੁੱਲਰ ਸਾਹਿਬ ਨੇ ਤਾਂ ਜੋ ਆਮ ਆਦਮੀ ਪਾਰਟੀ ਲਈ ਕਰਤਾ, ਅਰੋੜਾ ਸਾਹਿਬ ਨਹੀਂ ਕਰ ਸਕਦੇ। ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਕੋਲ ਨਹੀਂ ਹੋਣਾ। ਜੇ ਅਸਲ 'ਚ ਆ ਇਲੈਕਸ਼ਨ ਦਿੱਲੀ ਦੀ ਮੁੱਕ ਲੈਣ ਦਿਓ, ਇਹ ਭਗਵੰਤ ਮਾਨ ਤੋਂ ਇਹ ਕੰਮ ਨਹੀਂ ਹੋਣੇ ਜਿਹੜੇ ਭੁੱਲਰ ਸਾਹਿਬ ਕਰੀ ਆਉਂਦੇ। ਚੀਫ ਮਿਨਿਸਟਰ ਹੀ ਭੁੱਲਰ ਸਾਹਿਬ ਚਾਹੀਦੇ ਹੁਣ ਤਾਂ ਆਮ ਆਦਮੀ ਪਾਰਟੀ ਦੇ। ਮੈਂ ਤਾਂ ਚਾਹੂੰਗਾ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਭੁੱਲਰ ਸਾਹਿਬ ਦੇ ਗਲ 'ਚ ਵੀ ਆ ਝਾੜੂ ਜਿਹੜਾ ਚੋਣ ਨਿਸ਼ਾਨ ਹੈ ਆਮ ਆਦਮੀ ਪਾਰਟੀ ਦਾ, ਸਨਮਾਨ ਦੇ ਰੂਪ 'ਚ ਦੇ ਕੇ ਆਣ ਕਿ ਇੰਨਾ ਕੰਮ ਤਾਂ ਵਾਲੰਟੀਅਰ ਨਹੀਂ ਕਰ ਰਿਹਾ ਆਮ ਆਦਮੀ ਪਾਰਟੀ ਦਾ, ਜਿੰਨੀ ਤਨਦੇਹੀ ਨਾਲ, ਮੁਸਤੈਦੀ ਨਾਲ ਇਹ ਭੁੱਲਰ ਸਾਹਿਬ ਕੰਮ ਕਰੇ। ਮੁਸਤੈਦੀ ਨਾਲ ਹੀ ਕਰਦੇ ਨਾ ਇਹ ਕੰਮ ਸਾਰੇ। ਅੱਜ ਤੁਸੀਂ ਵੇਖ ਹੀ ਲਿਆ, ਅਸੀਂ ਆਪਦੇ ਕਾਉਂਸਲਰ ਛੱਡਣ ਗਏ, ਉੱਥੇ ਪਹਿਲਾਂ ਛਾਉਣੀ ਬਣਾਈ, ਫਿਰ ਕਾਉਂਸਲਰ ਮੈਂ ਛੱਡਣ ਕਿਉਂ ਗਿਆ? ਕਿਉਂਕਿ ਮੈਨੂੰ ਪਤਾ ਲੱਗਿਆ ਕਾਂਗਰਸ ਦਾ ਰੌਲਾ ਪਿਆ ਹੋਇਆ, ਕਾਉਂਸਲਰਾਂ ਨੂੰ ਅੰਦਰ ਨਹੀਂ ਜਾਣ ਦੇ ਰਹੇ। ਔਰ ਉਹੀ ਹਾਲ ਹੈ, ਆਮ ਆਦਮੀ ਪਾਰਟੀ ਵਾਲੇ ਐਸਕੌਰਟ ਕਰਕੇ ਲੈ ਕੇ ਗਏ ਹੋ, ਐਸਕੌਰਟ ਕਰਕੇ ਉਹਨਾਂ ਨੂੰ ਤੁਸੀਂ ਬਾਹਰ ਲਾਏ ਹੋ। ਆ ਭੈਣ ਜੀ ਨੂੰ ਪੁੱਛੋ ਕਿਵੇਂ ਫਰਿਸਕਿੰਗ ਹੋਈ ਹੈ ਇਹਨਾਂ ਦੀ। She is a retired principal. ਤੁਸੀਂ ਭੈਣ ਜੀ ਦੱਸਿਓ ਕਾਈਂਡਲੀ ਕਿ ਕੀ ਹੋਇਆ ਉੱਥੇ, ਤੁਹਾਡੇ ਨਾਲ ਫਰਿਸਕਿੰਗ ਕਿਵੇਂ ਹੋਈ? ਆਪ ਨਾਲ ਫੜ ਲਿਓ। ਉਹ ਉਹਨਾਂ ਦੇ ਹਸਬੰਡ ਨੇ ਪ੍ਰੋਫੈਸਰ ਸਾਹਿਬ, ਦੱਸੋ ਇਹਨਾਂ ਨੇ ਕੀ ਕਰ ਦੇਣਾ?
ਹਾਂਜੀ, ਜਦੋਂ ਅਸੀਂ ਅੰਦਰ ਐਂਟਰ ਕੀਤੇ ਤਾਂ ਉੱਥੇ ਉਹਨਾਂ ਨੇ ਕਹਿੰਦੇ ਪਰਸ ਵੀ ਰੱਖ ਦਿਓ ਜੀ, ਪੈਨ ਵੀ ਰੱਖ ਦਿਓ ਜੀ, ਕੋਈ ਚੀਜ਼, ਫੋਨ ਵੀ ਰੱਖ ਦਿਓ, ਕੋਈ ਚੀਜ਼ ਅੰਦਰ ਨਹੀਂ ਜਾਣੀ। ਫਿਰ ਦੋ ਲੇਡੀਜ਼ ਪੁਲਿਸ ਵਾਲੀਆਂ ਸੀਗੀਆਂ, ਲੇਡੀਜ਼ ਸੀਗੀਆਂ, ਉਹ ਕਹਿੰਦੇ ਆ ਕਿ ਤਲਾਸ਼ੀ ਲੈਣੀ। ਮੈਂ ਉਹਨਾਂ ਨੂੰ
ਇਹ ਡਿਪਟੀ ਮੇਅਰ ਫਲਾਣਾ ਤੇ ਡਿਪਟੀ ਮੇਅਰ। ਮੈਨੂੰ ਅਫਸੋਸ ਇਸ ਗੱਲ ਦਾ ਕਿ ਭੁੱਲਰ ਸਾਹਿਬ ਜਾਂ ਤਾਂ ਆਪ ਮੇਅਰ ਬਣ ਜਾਂਦੇ ਜਾਂ ਹੁਣ ਕੇਜਰੀਵਾਲ ਸਾਹਿਬ ਨੂੰ ਚਾਹੀਦਾ bhagwant mann ਦੀ ਇਹ ਤੋਂ ਫਿੱਟ ਰਿਪਲੇਸਮੈਂਟ ਕਿਹੜੀ ਹੋ ਸਕਦੀ ਹੈ ਕਿ ਚਮਤਕਾਰੀ ਪੁਲਿਸ ਕਮਿਸ਼ਨਰ ਨਰੈਣ ਸਿੰਘ ਚੌੜੇ ਦਾ ਯਾਰ, ਹਰਪਾਲ ਰੰਧਾਵੇ ਦਾ ਬਚਾਉਣ ਵਾਲਾ, ਉਹਨੂੰ ਅੱਜ ਇਹ ਆਮ ਆਦਮੀ ਪਾਰਟੀ ਜਾਂ ਤਾਂ ਉਹਨੂੰ ਪ੍ਰਧਾਨ ਲਾਉਣ ਜਾਂ ਬਹੁਤ ਵਧੀਆ ਹੋ ਜੇ ਇਹਨੂੰ ਮੁੱਖ ਮੰਤਰੀ ਲਾ ਦੇਣ, ਕਿਉਂਕਿ ਜਿੱਡਾ ਕੰਮ ਲੋਕਤੰਤਰ ਦਾ ਚਮਤਕਾਰੀ ਇਹਨੇ ਕੀਤਾ ਕੋਈ ਕਰ ਹੀ ਨਹੀਂ ਸਕਦਾ। ਮੈਂ ਕਹਿੰਦਾ ਹੁਣੇ ਤੁਸੀਂ ਪ੍ਰੈਸ ਵਾਲੇ ਵੀਰ ਹੁਣੇ ਗਿਣਤੀ ਮਾਰ ਲਓ, ਬੀਜੇਪੀ ਦੇ 7 ਪੁੱਛ ਲਓ ਕਿੱਥੇ ਨੇ, ਉਹ ਤੁਹਾਨੂੰ ਦੱਸ ਦੇਣਗੇ। ਇਹਨਾਂ ਚਾਰਾਂ ਨੇ ਦੱਸਤਾ ਔਰ 41 ਕਾਂਗਰਸ ਦੇ, ਤੇ ਬਹੁਮਤ ਫਿਰ ਆਪ ਕੋਲ ਕਿਵੇਂ ਹੋਇਆ? This is shameful what is happening today. ਔਰ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਰਿਟ ਪਾਈ ਸੀ ਚੰਡੀਗੜ੍ਹ ਦੀ ਮੇਅਰ ਇਲੈਕਸ਼ਨ ਦੀ, ਪਾਈ ਸੀ ਕਿ ਨਹੀਂ ਪਾਈ ਸੀ, ਜਦੋਂ ਉਹ ਅਫਸਰ ਮਸੀਹ ਦੀ ਖਿਚਾਈ ਹੋਈ ਸੀ। ਅੱਜ ਉਹ ਤੋਂ ਵੱਧ ਧਾਂਦਲੀ ਤੇ ਉਹ ਤੋਂ ਵੱਧ ਲੋਕਤੰਤਰ ਦੀ ਆ ਛਿੱਕੇ ਤੇ ਤਾਂ ਇਹਨਾਂ ਨੇ ਟੰਗਤਾ ਆਮ ਆਦਮੀ ਪਾਰਟੀ।
ਪੁਲਿਸ ਕਮਿਸ਼ਨਰ ਸੜਕ ਤੇ ਧੱਕਾ ਮੁੱਕੀ ਕਰਦੇ ਨਜ਼ਰ ਆਏ ਆ ਜੀ, ਮੀਡੀਆ ਨੂੰ ਵੀ ਅੰਦਰ ਜਾਣ ਦਿੱਤਾ।
ਉਹ ਦੇਖੋ, ਪੁਲਿਸ ਕਮਿਸ਼ਨਰ ਤੇ ਉਹਨੇ ਰਹਿਣਾ ਕਮਿਸ਼ਨਰ, ਜਾਂ ਬਣੂਗਾ ਉਹਨੂੰ ਮੁੱਖ ਮੰਤਰੀ ਜਾਂ ਮੰਤਰੀ। ਉਹ ਤਾਂ ਚਮਚੀ ਤੇ ਸੀ ਮੇਰਾ ਵੀਰ, ਧੱਕੇ ਤਾਂ ਛੋਟੀ ਗੱਲ ਆ, ਤਾਂ ਗੋਲੀ ਵੀ ਮਾਰ ਸਕਦਾ ਸੀ ਕਿਸੇ ਨੂੰ। ਉੱਤੇ ਇਸ ਕਿਸਮ ਦਾ ਪ੍ਰੈਸ਼ਰ ਸੀ ਕਿ ਉਹਨੂੰ ਕੁਰਸੀ ਪਿਆਰੀ। ਜਿਹੜਾ ਇਹ ਗੱਲ ਕਹਿ ਸਕਦਾ ਨਰੈਣ ਸਿੰਘ ਚੌੜੇ ਵਰਗੇ ISI agent ਦਾ ਕਿ ਇਹ ਸੈਲਫ ਅਟੈਕ ਹੈ ਸੁਖਬੀਰ ਜੀ ਨੇ ਆਪਣੇ ਆਪ ਤੇ ਕਰਾਇਆ, ਫਿਰ ਹੁਣ ਸੁਖਬੀਰ ਜੀ ਦੀਆਂ ਮਿੰਨਤਾਂ ਕਿਉਂ ਕੱਢਦਾ ਫਿਰਦਾ? ਫਿਰ ਮੈਂ ਇਹ ਗੱਲਾਂ ਵੀ ਜਨਤਕ ਕਰੂੰਗਾ ਕਿ ਕਿੱਥੇ ਕਿੱਥੇ ਮੀਟਿੰਗ ਹੋਈ ਹੈ, ਕਿੰਨੀ ਵਾਰੀ ਫੋਨ ਕਾਲ ਹੋਈ ਹੈ। ਮਤਲਬ ਸ਼ਰਮ ਦੀ ਗੱਲ ਹੈ what is happening in Punjab ਯਾਰ। ਔਰ ਬੰਬ ਫਟਦਾ ਹੈ 7 ਵਜੇ, ਕਦੇ ਕਮਿਸ਼ਨਰ ਦੀ ਪ੍ਰੈਸ ਕਾਨਫਰੰਸ ਤੁਸੀਂ ਸੁਣੀ ਹੈ? ਕਹਿੰਦੇ ਜੀ ਫਟਿਆ ਹੀ ਨਹੀਂ ਬੰਬ। ਜਿਹੜਾ ਕਮਿਸ਼ਨਰ ਬੰਬ ਅਟੈਕ ਨੂੰ ਇਸਲਾਮਾਬਾਦ ਤੇ ਔਰ ਆ ਰਣਜੀਤ ਹੈ ਦੂਜਾ ਗੁਮਟਾਲੇ ਵਾਲੀ ਚੌਂਕੀ ਤੇ, ਜਿਹੜਾ ਏਅਰਪੋਰਟ ਸਟੇਸ਼ਨ ਦੇ ਨਾਲ ਹੈ, ਜਿਹੜਾ ਆਰਮੀ ਦੇ ਸਟੇਸ਼ਨ ਦੇ ਨਾਲ ਹੈ, ਉੱਥੇ ਕਵੇ ਤਾਂ ਰੇਡੀਏਟਰ ਪਾਟਿਆ ਸੀ, ਉਹ ਤਾਂ ਕੁਝ ਕਹਿ ਸਕਦਾ, ਉਹ ਤਾਂ ਕੁਝ ਕਹਿ ਸਕਦਾ ਮੇਰਾ ਵੀਰ। This is very small. ਉਹ ਤੁਹਾਡੇ ਮੇਰੇ ਝੂਠੇ ਮੁਕਾਬਲੇ ਝੂਠੇ ਕੇਸਾਂ 'ਚ 2 ਮਿੰਟ 'ਚ ਫੜਾ ਸਕਦਾ, ਮਗਰ ਸਾਨੂੰ ਇਹਨਾਂ ਦੀ ਗੱਲਾਂ ਦੀ ਚੜੀ ਲੱਥੀ ਕੋਈ।
ਵਿਕਰਮ ਜੀ, ਕਾਂਗਰਸ ਪ੍ਰੋਟੈਸਟ ਤੇ ਬੈਠ ਗਈ ਹੈ ਜੀ ਉੱਥੇ ਹੀ, ਕਹਿੰਦੀ ਕਿ ਅਸੀਂ ਭਾਵੇਂ ਰਾਤ ਪਵੇ ਅਸੀਂ ਇੱਥੇ ਹੀ ਬਵਾਂਗੇ ਔਰ ਹਾਈ ਕੋਰਟ ਨੂੰ ਵੀ ਮੂਵ ਕਰਾਂਗੇ ਜੀ।
ਨਹੀਂ, ਬਿਲਕੁਲ ਕਰਨਾ ਚਾਹੀਦਾ। ਮੈਂ ਤਾਂ ਅੱਜ ਸਾਰੀ ਪਾਰਟੀਆਂ ਨੂੰ ਕਹਿਣਾ ਹੂ ਬਲੀਵ ਇਨ ਡੈਮੋਕ੍ਰੇਸੀ, ਔਰ ਮੈਂ ਬੀਜੇਪੀ ਨੂੰ ਕਹਿਣਾ ਕਿ ਅੱਜ ਤੁਹਾਡੇ ਕੋਲ ਮੌਕਾ ਹੈ। ਤੁਹਾਨੂੰ ਜਦੋਂ ਇਹ ਮਸੀਹ ਨੇ ਇਲੈਕਸ਼ਨ ਕਰਾਈ ਸੀ, ਤੁਹਾਡੇ ਤੇ ਬੜੇ ਕਿਸਮ ਦੇ ਇਲਜ਼ਾਮ ਲੱਗੇ ਸਨ। ਅੱਜ ਬੀਜੇਪੀ ਵੀ ਅੱਗੇ ਆਵੇ, ਮਲਕ ਸਾਹਿਬ ਆਪਦੇ ਸਾਰੇ 7 ਕਾਉਂਸਲਰ ਲੈ ਕੇ ਬੈਠਣ, ਐਟਲੀਸਟ ਇਲੈਕਸ਼ਨ ਤਾਂ ਫ੍ਰੀ ਐਂਡ ਫੇਅਰ ਹੋਵੇ। ਜਿਹਨੂੰ ਮੇਅਰ ਬਣਾਉਣਾ ਕਾਉਂਸਲਰ ਸਾਹਿਬ ਬਣਾ ਦੇਣ, we will respect it.
ਮਗਰ ਇਸ ਕਿਸਮ ਦੀ 2 ਮਿੰਟ 'ਚ ਸਹੁੰ ਤੱਕ ਨਹੀਂ ਚੁਕਾਈ ਗਈ ਤੇ ਉਹਨਾਂ ਨੂੰ ਕੱਢ ਕੇ ਫਿਰ ਐਡੀ ਪੁਲਿਸ ਦੀ ਮੈਨੇਜਮੈਂਟ ਸੀ ਭੁੱਲਰ ਸਾਹਿਬ ਦੀ, ਵਿਰੋਧੀਆਂ ਨੂੰ ਤਾਂ ਬਾਹਰ ਰੋਕਿਆ ਜਾ ਰਿਹਾ, ਸਾਡੇ ਕਾਉਂਸਲਰਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਸੀ, ਐਡਾ ਕੀ ਖਤਰਾ ਸੀ? ਮਗਰ ਦੂਜਿਆਂ ਨੂੰ ਬੱਸ ਤੇ ਬਿਠਾ ਕੇ ਤੁਸੀਂ ਬੜੇ ਰਿਸਪੈਕਟਫੁਲੀ ਅੰਦਰ ਲੈ ਕੇ ਗਏ ਹੋ, ਰਿਸਪੈਕਟਫੁਲੀ ਬਾਹਰ ਲੈ ਕੇ। ਉਹਨਾਂ ਦੀ ਤਾਂ ਫਰਿਸਕਿੰਗ ਵੀ ਨਹੀਂ ਹੋਈ, ਉਹਨਾਂ ਦੀ ਤਾਂ ਤਲਾਸ਼ੀ ਵੀ ਨਹੀਂ ਹੋਈ। ਸਾਡੀ ਭੈਣ ਜੀ ਦੀ ਤਲਾਸ਼ੀ, ਉਹ ਬਾਹਰ ਆਉਣ ਲਈ ਉਹਨਾਂ ਦੇ ਹਸਬੰਡ ਬੈਠੇ ਆ, ਗੇਟ ਹੀ ਨਾ ਖੋਲਣ। ਅਖੀਰ 'ਚ ਉਹਨਾਂ ਨੇ ਐਸਪੀ ਵਾਲੀਏ ਨੂੰ ਕਿਹਾ, ਮੇਰੇ ਵਾਈਫ ਨੂੰ ਬਾਹਰ ਤਾਂ ਆ ਲੈਣ ਦਿਓ। ਕਹਿੰਦਾ ਜੀ ਪਿੱਛੋਂ ਇਸ਼ਾਰਾ ਆਊਗਾ ਫੇਰ ਖੋਲਾਂਗੇ। ਇਹ ਤਾਂ ਗੱਲ ਤੁਸੀਂ ਵੇਖੀ ਹੈ। ਫੇਰ ਗੇਟ ਖੋਲਿਆ ਗਿਆ। ਗੇਟ ਨੂੰ ਤਾਲੇ ਲਾਉਣ ਦੀ ਕੀ ਲੋੜ ਹੈ? They are not criminals. ਇਹ ਕ੍ਰਿਮੀਨਲਸ ਤਾਂ ਨਹੀਂ ਤੇ ਇਲੈਕਟਿਡ ਕਾਉਂਸਲਰ ਸਨ, ਤਾਲਾ ਲਾਉਣ ਦਾ ਕੀ ਮਤਲਬ ਹੈ ਉੱਥੇ?
ਐਜੀਟੇਸ਼ਨ ਕੀਤਾ ਜਾ ਸਕਦਾ ਤੁਹਾਡੇ?
ਦੇਖੋ, we will protest. ਅਸੀਂ ਚਾਹਾਂਗੇ ਲੋਕਾਂ ਦੀ ਆਵਾਜ਼ ਬਹਾਲ ਰਵੇ। ਕੱਲ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ, ਜਿਨ੍ਹਾਂ ਨੇ ਸੰਵਿਧਾਨ ਬਣਾਇਆ, ਸੰਵਿਧਾਨ ਦੇ ਨਿਰਮਾਤਾ ਨੇ ਲੋਕਾਂ ਨੂੰ ਵੋਟਾਂ ਦਾ ਅਧਿਕਾਰ ਦਿੱਤਾ, ਕੱਲ ਉਹਨਾਂ ਦੀ ਮੂਰਤੀ ਨੂੰ ਅਟੈਕ ਕਰਨਾ ਔਰ ਅੱਜ ਉਸ ਵੋਟ ਦੇ ਅਧਿਕਾਰ ਦੀ ਲੋਕਾਂ ਦੀਆਂ ਭਾਵਨਾਵਾਂ ਦੀਆਂ ਧੱਜੀਆਂ ਉਡਾਉਣੀਆਂ, ਮੈਂ ਸਮਝਦਾ ਜੇ ਭੁੱਲਰ ਸਾਹਿਬ ਨੂੰ ਇਨਾਮ ਵਜੋਂ ਕੁਝ ਮਿਲਿਆ ਤੇ ਵਾਕਈ ਹੱਕਦਾਰ ਨੇ। ਕੱਲ ਅੰਬੇਦਕਰ ਸਾਹਿਬ ਦਾ ਉੱਥੇ ਕਰਾਈ ਬੇਪੱਤੀ, ਅੱਜ ਤੁਸੀਂ ਲੋਕਤੰਤਰ ਦੀ ਧਾਂਦਲੀ ਕਰਵਾਤੀ, ਤੇ ਫਿਰ ਇਨਾਮ ਤਾਂ ਤੁਹਾਨੂੰ ਦੇਣਗੇ ਜਿਹੜੇ ਡਿਕਟੇਟਰਸ਼ਿਪ ਚਾਹੁੰਦੇ।
ਮਜੀਠੀਆ ਸਾਹਿਬ, ਹਾਈ ਕੋਰਟ ਦਾ ਰੁਖ ਕਰੋਗੇ ਇਕੱਲੇ ਕਰੋਗੇ ਜਾਂ ਉਹਨਾਂ ਦੇ ਨਾਲ ਜੁਆਇੰਟ ਕਰੋਗੇ?
100% ਕਰਾਂਗੇ। ਦੇਖੋ, ਅਸੀਂ ਇਸ ਗੱਲ ਦੇ ਕਰਾਂਗੇ ਕਿ ਸਾਡੀ ਨਾ ਤਾਂ ਸਹੁੰ ਚੁੱਕ ਸਮਾਗਮ ਸਾਡੇ ਕਾਉਂਸਲਰ ਦਾ ਹੋਇਆ ਠੀਕ ਤਰੀਕੇ ਨਾਲ, ਔਰ ਨਾ ਇਹਨਾਂ ਤੋਂ ਹੱਥ ਖੜੇ ਕਰਾਏ ਗਏ, ਨਾ ਇਹਨਾਂ ਨੂੰ ਪੁੱਛਿਆ ਗਿਆ ਕਿ ਤੁਹਾਡਾ ਮੇਅਰ ਦਾ ਕੈਂਡੀਡੇਟ ਕੌਣ।